ਆਏ ਆਂ ਡਿਊਟੀ ਤੇ ਜੀ, 7:45 ਹੋਏ ਨੇ ਸਵੇਰੇ। ਥੋੜ੍ਹੀ ਜਿਹੀ ਡਿਊਟੀ ਹੈ ਜੀ, ਜਲਦੀ ਆਏ ਆਂ। ਅੱਗੇ ਅੱਗੇ 7:30 ਆਉਣਾ ਪੈਂਦਾ ਸਕੂਲ ਦੇ ਹਿਸਾਬ ਨਾਲ, ਅੱਜ ਹੋਏ ਨੇ 7:45। ਲੱਗੇ ਆਂ ਡਿਊਟੀ ਸ਼ੁਰੂ ਕਰਨ। ਵਾਹਿਗੁਰੂ। ਕੰਮਾਂ ਕਾਰਾਂ ਵਾਲੇ ਆਪਣੇ ਜਾ ਰਹੇ ਆ ਡੇਲੀ ਦੀ ਰੂਟੀਨ ਨਾਲ। ਧੁੰਦ ਹੈ ਨਹੀਂ ਬਿਲਕੁਲ। ਸਤਿ ਸ੍ਰੀ ਅਕਾਲ ਜੀ। ਕਿੱਦਾਂ? ਲਓ ਜੀ, ਕਰਦੇ ਆਂ ਆਪਾਂ ਵੀ ਆਪਣੀ ਡਿਊਟੀ ਸ਼ੁਰੂ, ਕਰੀਏ ਸਮਾਨ ਬਾਹਰ। ਧੁੰਦ ਘੱਟ ਏ ਅੱਜ, ਆਲੇ ਦੁਆਲੇ ਹੋਊਗੀ ਪਿੰਡਾਂ 'ਚ, ਆਪਣੇ ਏਰੀਏ 'ਚ ਹੈ ਨਹੀਂ, ਕੱਲ੍ਹ ਬਹੁਤ ਸੀਗੀ। ਚੰਗਾ ਜੀ, ਜੁੜੇ ਰਹੋ, ਦੇਖਦੇ ਆਂ ਅੱਜ ਕਿੱਧਰ ਜਾਂਦੇ ਆਂ, ਅੱਜ ਕੀ ਕਰਦੇ ਆਂ। ਚੱਲਿਆ ਦੱਤੂ ਵੀ ਡਿਊਟੀ ਤੇ। ਲਓ ਜੀ, ਸਮਾਨ ਕਰਤਾ ਬਾਹਰ। ਸਮਾਨ ਥੋੜ੍ਹਾ ਜਿਹਾ ਕਰਤਾ ਬਾਹਰ ਤੇ ਥੋੜ੍ਹਾ ਜਿਹਾ, ਲਓ ਜੀ, ਸਮਾਨ ਕਰਤਾ ਆਪਾਂ ਬਾਹਰ, ਫਰਿੱਜ ਰੈਕ ਬਾਹਰ ਕਰਤਾ ਤੇ ਝਾੜੂ ਲਾਉਣਾ ਰਹਿ ਗਿਆ, ਝਾੜੂ ਵੀ ਲਾਉਂਦੇ ਆਂ। ਸਫਾਈ ਕਰਮਚਾਰੀ ਵੀ ਆਏ ਨੇ ਬਾਹਰ, ਝਾੜੂ ਲਾ ਦੇਣਗੇ ਬਾਹਰ ਤਾਂ, ਉਹ ਅੰਦਰ ਆਪਾਂ ਲਾਉਣਾ ਪੈਣਾ। ਲੱਗੇ ਆਂ ਸਫਾਈ ਕਰਨ, ਫਿਰ ਰੱਬ ਦਾ ਨਾਂ ਲੈਂਦੇ ਆਂ, ਫਿਰ ਕੰਮ ਸ਼ੁਰੂ ਕਰਦੇ ਆਂ। ਮਿੱਟੀ ਬਹੁਤ ਹਜੇ ਅੰਦਰ ਆਈ, ਕਰਦੇ ਆਂ ਸਫਾਈ। ਠੀਕ ਆ ਤੂੰ? ਲਓ ਜੀ, ਅੱਜ ਫੇਰ ਲੱਗੇ ਆਂ ਅੱਗ ਸੇਕਣ। ਅੱਜ ਹੋ ਗਈ 15 ਤਰੀਕ। 15 ਹੋ ਗਈ? 14 ਹੋਈ ਅੱਜ ਤਾਂ ਨਾ।
15।
ਹਾਂ?
आज 15।
ਨਹੀਂ, 14 ਹੋ ਗਈ। ਹਾਂ? 15 ਤਰੀਕ ਅੱਜ। 14 ਨਹੀਂ, 15 ਅੱਜ, 15 ਸਕੂਲ ਚੱਲੇ ਤੁਸੀਂ। ਤਰੀਕ ਨਹੀਂ ਪਤਾ, ਕਹਿੰਦਾ 14।
15 है।
ਹਾਂ, 15 ਅੱਜ। ਅੱਜ ਹੋ ਗਈ 15 ਤਰੀਕ। ਠੰਡ ਹੋਣੀ ਹੋਈ ਆ। ਲੋ, ਬੰਦੇ ਚੱਲੇ ਆ ਡਿਊਟੀਆਂ ਤੇ ਸਾਰੇ, ਆਪੋ ਆਪਣੀ ਡਿਊਟੀਆਂ ਤੇ ਸਭ ਔਨ। ਮਿਸਤਰੀ, ਕੀ ਚੱਕੀ ਆਉਣਾ ਤੂੰ?
ਲੱਕੜ ਚੱਕ ਕੇ ਆ ਰਹੇ हैं।
ਆ ਗਏ ਡਾਕਖਾਨੇ ਵਾਲੇ ਵੀ ਬਾਬੂ ਜੀ। ਸਤਿ ਸ਼੍ਰੀ ਅਕਾਲ ਜੀ। ਅਭੀ ਵੀ ਚੱਲਿਆ ਸਕੂਲੇ ਅੱਜ, ਕਹਿੰਦਾ ਜਾਣਾ ਤਾਂ ਹੈ ਅੱਜ, ਪਤੰਗ ਹੋਰ ਚੜਾਉਣੇ ਆ। ਚੜਾਉਣੇ ਆ? ਮੂੰਹ ਜਿੰਨਾ ਮਰਜ਼ੀ ਲੁਕੋ ਲਾ। ਛੁੱਟੀ ਅੱਜ ਤਾਂ, ਛੱਡ ਪਰੇ, ਮੁੜ ਆਓ ਅੱਜ।
ਵੱਜ ਗਏ ਨੇ 10। ਦੂਜੀ ਦੁਕਾਨਦਾਰੀ ਵੀ ਸਾਡੀ ਹੋ ਗਈ ਸ਼ੁਰੂ। ਤੇ ਲੋਕੀ ਆਪਣਾ ਅਜੇ ਵੀ ਕੰਮਾਂ ਕਾਰਾਂ ਤੇ ਜਾਈ ਜਾਂਦੇ ਆ, ਕਿਉਂਕਿ ਠੰਡ ਬਹੁਤ ਅੱਜ। ਸਕੂਲ ਵੀ 10 ਵਜੇ ਲੱਗਣੇ ਅੱਜ, ਮੈਂ ਕਿਹਾ ਛੋਟੇ ਬੱਚਿਆਂ ਦੇ ਜਿਹੜੇ। ਤੇ ਅਸੀਂ ਅੱਗ ਸੇਕੀ ਜਾਂਦੇ ਆਂ। ਅੱਜ ਹੋ ਗਈ 15 ਤਰੀਕ, ਚੱਲੀ ਸਾਡੀ ਸੁਖਮਨ ਸਕੂਲ ਨੂੰ ਅੱਜ। ਕਿੰਨੀਆਂ ਛੁੱਟੀਆਂ ਹੋ ਗਈਆਂ? 15 ਛੁੱਟੀਆਂ ਹੋ ਗਈਆਂ ਮੈਨੂੰ ਲੱਗਦਾ। ਚਲੋ ਅੱਜ ਚੱਲਦੇ ਆਂ ਸਕੂਲੇ ਸੁਖਮਨ ਦੇ, ਛੱਡ ਕੇ ਆਈਏ, ਡਿਊਟੀ ਕਰੀਏ ਹੁਣ ਆਪਣੀ। ਚੱਲ ਵੀ। ਲੋ ਜੀ, ਚੱਲੇ ਅੱਜ ਸੁਖਮਨ ਦੇ ਸਕੂਲ ਅੱਜ ਬੜੇ ਦਿਨਾਂ ਬਾਅਦ, 15 ਦਿਨਾਂ ਬਾਅਦ ਚੱਲੇ ਆਂ ਫਿਰ ਛੱਡਣ ਸਕੂਲ। ਝੰਡੀਆਂ ਲੱਗੀਆਂ ਹੋਈਆਂ ਨਗਰ ਕੀਰਤਨ ਵਾਲੀਆਂ ਹਜੇ ਤੱਕ। ਚੰਨੀ ਵੀ ਡਿਊਟੀ ਤੇ ਆ ਗਿਆ। ਜੀ ਆਇਆਂ ਨੂੰ ਪੜਾਅ 1। ਲਓ ਜੀ, ਆ ਗਿਆ ਸੁਖਮਨ ਦਾ ਸਕੂਲ। ਮਾਰੋ ਛਾਲਾਂ। ਚੱਕ, ਚੱਕ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ। ਬੈਗ ਪੈਂਦਾ ਨਹੀਂ? ਪਾਉਣਾ ਜ਼ਰੂਰੀ ਆ। ਚੱਲ। ਆਹਾ, ਚੱਲ ਬਈ। ਠੰਡ ਤਾਂ ਬਹੁਤ ਆ, ਇੰਨੀ ਠੰਡ 'ਚ। ਛੱਡ ਕੇ ਆਇਆ ਸਕੂਲੇ ਸੁਖਮਨ, ਹੁਣ ਚੱਲਦੇ ਆ ਫਿਰ ਦੁਕਾਨ ਤੇ। ਲਓ ਜੀ, ਸਾਹਮਣੇ ਸ਼ਮਸ਼ਾਨ ਘਾਟ ਹੈ, ਉੱਥੇ ਬੈਠੇ ਆ ਭੋਲੇਨਾਥ। ਲਓ ਜੀ, ਚੱਲੇ ਆ ਥੋੜ੍ਹਾ ਸਮਾਨ ਲੈਣ। ਧੁੰਦ ਬਹੁਤ ਆ, ਠੰਡ ਬਹੁਤ ਆ ਅੱਜ ਤਾਂ। ਚੱਲਦੇ ਆ ਹੁਣ ਆਪਾਂ ਮੰਗਲੀ। ਸਬਜ਼ੀ ਵਾਲੇ ਤਿਆਰ ਕਰਦੇ ਪਏ ਮੰਡੀ, ਫਰੂਟ ਵਾਲੇ ਆਏ ਹੋਏ ਨੇ। ਆਹ ਸਕੂਲ ਆਪਣਾ।
ਠੰਡ ਬਹੁਤ ਆ, ਹੱਥ ਪਾਉਂਦੇ ਜੇਬ 'ਚ ਹੁਣ ਤਾਂ, ਠਹਿਰ ਕੇ ਬਣਾਉਂਦੇ ਆ ਵੀਡੀਓ। ਸਕੂਲ ਦੇ ਨੇੜੇ ਠੇਕਾ, ਨਾਲੇ ਪੰਪ। ਵਾਕਈ ਧੁੰਦ ਅੱਜ ਬਹੁਤ ਆ ਐਨ, ਠੰਡ ਪੂਰੀ ਆ। ਹੱਥ ਸੁੰਨ ਹੋ ਰਿਹਾ ਇੱਕ ਮੋਬਾਈਲ ਵਾਲਾ ਹੱਥ। ਇਹ ਆ ਗਿਆ ਬੈਸਟ ਪ੍ਰਾਈਜ਼। ਆ ਗਏ ਆ ਮੰਗਲੀ ਤੋਂ ਵਾਪਸ, ਆ ਕੇ ਪੀਣ ਲੱਗੇ ਹੁਣ ਚਾਹ, ਗ੍ਰੀਨ ਟੀ ਯਾਨੀ ਕਿ ਗ੍ਰੀਨ ਟੀ ਪੀ ਲਈ ਹੁਣ, ਚਾਹ ਬੰਦ ਕੀਤੀ ਹੋਈ ਆ। ਤੇ ਬੀਪੀ ਨਹੀਂ ਠੀਕ ਰਿਹਾ ਉਦੋਂ ਦਾ, ਸਿਰ ਦੁਖਿਆ ਨਹੀਂਗਾ, ਨਹੀਂ ਤਾਂ ਬੀਪੀ ਵਧਣ ਲੱਗ ਜਾਂਦਾ।
ਮੇਰਾ ਆਪ ਲੋਟ ਉਦੋਂ ਦਾ ਜਿੱਦਾਂ ਦੀ ਚਾਹ ਛੱਡੀ ਆ।
ਗਿਣ ਲਾ, ਗਿਣ ਲਾ, ਪੂਰੇ ਆ? ਗਿਣ ਤਾਂ ਲੈ।
ਜਾ ਤੂੰ।
ਗਿਣ ਤਾਂ ਲੈ, ਪੂਰੇ ਆ?
ਉਹ ਕਰ ਲੈ ਚਾਚਾ, ਉਹਦੇ ਹੱਥਾਂ 'ਚ ਪਿਆ ਮੈਂ।
ਗਿਣ ਤਾਂ ਲੈ।
1 ਰੁਪਈਆ ਆਇਆ ਜੀ, 10 ਰੁਪਈਏ ਲਿਆਇਆ। ਦੇਖੋ, ਉਧਰ ਦੇਖੋ।
ਇੱਥੇ ਸਮਾਨ ਲੈਣਾ ਹੁੰਦਾ ਥੋੜ੍ਹਾ ਜਿਹਾ ਬਾਈ ਹੋਣਾਂ ਤੋਂ, ਲੰਬੜਦਾਰਾਂ ਤੋਂ ਸਮਾਨ ਲੈ ਕੇ ਫਿਰ ਚੱਲਾਂਗੇ ਆਪਾਂ 33 ਫੁੱਟ ਦੇ ਉੱਤੇ ਵਾਪਸ ਪਿੰਡ ਨੂੰ। ਹਾਂ, ਬਾਈ ਹੋਣਾਂ ਲੰਬੜਦਾਰ, ਲੰਬੜਦਾਰ ਐਂਡ ਗਰੇਵਾਲ ਡੇਅਰੀ। ਆਹ ਆਪਣੇ ਪੈਣਾ 33 ਫੁੱਟਾ ਰੋਡ ਮੁੜ। ਮੁੰਡੀ ਇਲੈਕਟ੍ਰਿਕ। ਦੁਕਾਨ ਖੋਲ੍ਹਣ ਲੱਗੇ ਆ, ਦੇਖ ਲਾ। ਸਾਡੇ ਨਾਲੋਂ ਵੀ ਲੇਟ। ਇਹ ਆ ਵੀ ਅਮਿਤ ਹੋਲਸੇਲਰ, ਜੋ ਮਰਜ਼ੀ ਲਓ ਆ ਕੇ ਕਨਫੈਕਸ਼ਨਰੀ ਦਾ। ਅਮਿਤ, ਸੁਮਿਤ, ਤੀਜੇ ਦਿਨ ਹੋ ਗਈ ਆ। ਇਹ ਤਿੰਨ ਬ੍ਰਦਰਾਂ ਦੀ ਦੁਕਾਨ ਆ। ਲਿਆ ਵੀ ਮੈਨੂੰ ਦੋ ਪੇਟੀਆਂ ਦੇ ਫਟਾਫਟ, ਛੋਟੀ ਛੋਟੀ। ਲਓ ਜੀ, ਅਮਿਤ ਦਾ ਸਮਾਨ ਲੈ ਕੇ ਫਿਰ ਚੱਲਦੇ ਹਾਂ ਹੁਣ ਵਾਪਸ ਦੁਕਾਨ ਵੱਲ ਨੂੰ। ਠੰਡ ਬਹੁਤ ਆ, ਹੱਥ ਹੁੰਦੇ ਆ ਸੁੰਨ। ਇੱਕ 'ਚ ਗਲਵਜ਼ ਪਾਇਆ, ਇੱਕ 'ਚ ਪਾਇਆ ਨਹੀਂ ਆਪਾਂ, ਨਹੀਂ ਫੋਨ ਨਹੀਂ ਚੱਲਦਾ। ਚੱਲਦੇ ਹਾਂ ਵਾਪਸ। ਓਏ, ਚੱਲ ਲਾ ਬੈਕ ਗੇਅਰ।
ਬੈਠ, ਥੱਲੇ ਬੈਠ, ਥੱਲੇ ਬੈਠ, ਚੱਲ ਚਲਾ। ਚੱਲ ਚੱਲੀਏ ਫਿਰ ਘਰ ਨੂੰ।
ਤੂੰ ਲੈ ਲੈ ਜੀ ਇੱਕ। ਹੈਂ? ਮਨੀ ਨੂੰ ਵੀ ਇੱਕ ਇਹੋ ਜਿਹੀ ਲੈ ਦੋ। ਤੇ ਬਹਿ ਜਾ ਨਾਲ। ਆਰਾਮ ਨਾਲ।
ਮਨੀ ਬਿਠਾ ਲੇਗਾ ਵਿੱਚ? ਬਿਠਾਈਏ ਮਨੀ ਵਿੱਚ ਇਹਦੇ? ਹਾਂ, ਬਿਠਾਉਣਾ ਏ? ਨਾ ਵੀ ਤਾਂ ਫਿਰ ਬਣਦੀ ਨਹੀਂ।
ਨਹੀਂ ਵੀ।
ਚੱਲ ਬਹਿ ਜਾ, ਚੱਲ ਚੱਲੀਏ ਘਰ, ਚੱਲੀਏ, ਚੱਲ ਬਹਿ ਜਾ। ਫੜ ਕੇ ਬਹਿ ਜਾ ਸਟੀਅਰਿੰਗ। ਇਹਨੂੰ ਫੜ, ਚੱਲੀਏ ਘਰ ਨੂੰ। ਚੱਲ ਫਿਰ ਚੱਲ ਚੱਲੀਏ, ਚੱਲ।
ਓਏ, ਵਾਹਿਗੁਰੂ।
ਇਹਨੂੰ ਫੜ ਲੈ, ਇੱਥੋਂ ਹੱਥ ਰੱਖ ਕੇ ਫੜ ਲੈ। ਚੱਲ ਫੜ ਲੈ। ਚੱਲ ਘਰ ਨੂੰ ਫੜ ਲੈ।
ਕਰ ਡਰਾਈਵਰੀ ਕਰ। ਡਰਦਾ ਅਜੇ। ਪਾ ਦਈਏ।
ਇੱਕ ਮਿੰਟ, ਸਨੈਪਚੈਟ ਤਾਂ ਪਾ ਦਈਏ।
हाँ, नंबर यहाँ लिखा दे। ਲੱਗ ਗਿਆ ਜਾਮ ਮੁੰਡੀਆਂ ਚ, ਲੈ ਵੀ।
ਪਿੰਡ ਮੁੰਡੀਆਂ ਲੱਗਿਆ ਬਹੁਤ ਭਾਰੀ ਜਾਮ। ਦੱਸਿਆ ਜਾ ਰਿਹਾ ਕਿ ਜਿਹੜਾ ਫੈਕਟਰੀ ਵਾਲਾ ਕੱਲ੍ਹ ਛੁੱਟੀ ਨਾਲ ਆਇਆ ਸੀਗਾ, ਉਹਨਾਂ ਨੇ ਬਹੁਤ ਭਾਰੀ ਇਕੱਠ ਨਾਲ ਜਾਮ ਲਾ ਛੱਡਿਆ।
ਇਹ ਰੋਜ਼ ਰੋਜ਼
ਡਰਾਈਵਰ ਵੀ ਤੇ ਦਿੱਲੀ ਵਾਲੇ ਵੀ ਫਸੇ ਹੋਏ ਨੇ।
ਰੋਜ਼ ਹੀ ਲੱਗਦੇ ਆ, ਰੋਜ਼ ਹੀ। ਪਤਾ ਲੱਗ ਗਿਆ ਦਿੱਲੀ ਵਾਲਾ ਹੀ ਕੰਮ ਆ ਰਿਹਾ। ਜੇ ਦਿੱਲੀ ਜਾਮ ਲੱਗਦਾ, ਇੱਥੇ ਵੀ ਲੱਗਦਾ ਹੁੰਦਾ।
ਕੁਛ ਆਪਣੇ ਸਫਾਈ ਕਰਮਚਾਰੀ ਬਹੁਤ ਸੀਰੀਅਸ ਨੇ।
ਲੈ ਵੀ ਉਹ ਤੱਕ ਏਦਾਂ ਕਾਫੀ ਦੂਰ ਤੱਕ ਇੱਦਾਂ ਜਾਮ।
ਚੌੜਾ ਬਾਜ਼ਾਰ 20 ਰੁਪਏ। ਚੌੜਾ ਬਾਜ਼ਾਰ 20 ਰੁਪਏ, 20 ਰੁਪਏ, 20 ਰੁਪਏ, ਕੋਕ 20 ਰੁਪਏ।
ਇਹ ਡੇਲੀ ਲੱਗਦਾ, ਅੱਜ ਕੋਈ ਵੱਧ ਆ। ਛੁੱਟੀ ਦਾ ਟਾਈਮ ਹੋਣਾ ਨਾ 8 ਵਜੇ, 7:45 ਹੋਏ ਆ।
ਆ ਕਿਹੜਾ ਸੁੱਟ ਗਿਆ?
ਚੱਲ ਵੀ ਚੱਲ, ਲੱਗ ਗਿਆ ਜਾਮ, ਦੇਖ ਲਾ।
ਚੱਕ ਦੇ, ਚੱਕ ਦੇ, ਚੱਕ ਦੇ।
ਚੱਕ ਦੇ, ਚੱਕ ਦੇ, ਚੱਕ ਦੇ, ਚੱਕ ਦੇ, ਚੱਕ ਦੇ, ਚੱਕ ਦੇ। ਉਹ ਇੱਧਰ ਦੇਖਦਾ, ਦੇਖਦਾ ਉਧਰ, ਉਧਰ
ਉਹ ਟਰਬੋ ਲਾਤਾ ਸੀ ਉਹਨੂੰ।
ਇਹ ਉਹੀ ਆ ਜਿਹੜਾ ਬਰਗਰ ਖਾ ਕੇ ਨਿਕਲਿਆ।
ਆਹੋ, ਉਹ ਤਾਂ ਮੈਂ ਦੇਖ ਲਿਆ, ਪਛਾਣ ਲਿਆ ਸੀ, ਤਾਈ ਬਾਈ ਇੱਥੇ।
ਲੋ ਜੀ, ਧੁੰਦ ਅੱਜ ਵੀ ਪੂਰੀ ਪੈ ਗਈ ਆ। ਟਾਈਮ ਸਾਡਾ ਹੋ ਗਿਆ ਜਾਣ ਦਾ। ਇੱਕ ਸ਼ਟਰ ਕਰਤਾ ਡਾਊਨ, ਦੂਆ ਕਰਨ ਦੀ ਤਿਆਰੀ ਆ। ਵੱਜ ਗਏ ਨੇ 10 ਪੂਰੇ। ਤੇ ਚੱਲੀਏ, ਕਰੀਏ ਸਮਾਨ ਅੰਦਰ, ਚੱਲਦੇ ਆ। ਲੋ ਜੀ, ਸਮਾਨ ਕਰੀ ਜਾਂਦੇ ਅੰਦਰ। ਤੇ ਲਓ ਜੀ, ਸ਼ਟਰ ਵਧਾ ਕੇ ਹੁਣ ਚੱਲਦੇ ਹਾਂ ਅੰਦਰ ਨੂੰ। ਅੱਜ ਦਾ ਬਲੌਗ ਇੱਥੇ ਖਤਮ ਕਰਦੇ ਹਾਂ ਜੀ। ਧੰਨਵਾਦ।